ਦੋਸਤੋ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਇੱਕ ਸਰਦਾਰ ਵੀਰ ਨਾ ਦੇਖੋ ਆਪਣਾ ਆਪ ਦਾ ਕੰਮ ਚਲਾਈ ਬੈਠਾ। ਦੋਸਤੋ, ਜਦੋਂ ਮਾਂ ਪਿਓ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ, ਮਹਿੰਗੇ ਕੋਰਸ ਕਰਾ ਕੇ ਆਪਣੇ ਬੱਚਿਆਂ ਨੂੰ ਬਾਹਰਲੇ ਦੇਸ਼ ਤੋਰਦਾ, ਤਾਂ ਉੱਥੇ ਜਾ ਕੇ ਕਿਹੜਾ ਗੁਲਾਮੀ ਨਹੀਂ ਕਰਨੀ ਪੈਂਦੀ। ਦੋਸਤੋ, ਆਪਣੇ ਪਰਿਵਾਰ ਦੇ ਲਈ ਸੈੱਟ ਹੋਣ ਦੇ ਲਈ ਉੱਥੇ ਜਾ ਕੇ ਵੀ ਗੁਲਾਮੀ ਤਾਂ ਕਰਨੀ ਪੈਂਦੀ ਹੈ। ਦੋਸਤੋ, ਕਈ ਵਾਰ ਤਾਂ ਵੀਰਾਂ ਨੂੰ ਕੋਈ ਚੰਗਾ ਕੰਮ ਮਿਲ ਜਾਂਦਾ ਵਿਦੇਸ਼ਾਂ ਵਿੱਚ ਜਾ ਕੇ, ਤੇ ਕਈ ਤਾਂ ਸਾਰੀ ਉਮਰ ਇੱਦਾਂ ਹੀ ਫਿਕਰਾਂ ਦੇ ਵਿੱਚ ਤੁਰੇ ਫਿਰਦੇ ਰਹਿੰਦੇ ਨੇ। ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਰਦਾਰ ਆਪਣਾ ਆਪ ਦਾ ਰੁਜ਼ਗਾਰ ਚਲਾ ਰਿਹਾ ਹੈ ਤੇ ਨਾਲੇ ਆਪਣੇ ਪਰਿਵਾਰ ਦੇ ਲਈ ਦੇਖੋ ਕਿੰਨਾ ਪਿਆਰ ਦੇ ਨਾਲ ਕੰਮ ਕਰ ਰਿਹਾ ਹੈ। ਇਸ ਪੰਜਾਬ ਦੇ ਵਿੱਚ ਸੈੱਟ ਹੋਣ ਦੇ ਲਈ ਬਾਈ ਨੇ ਆਪਣੀ ਹੱਕ ਦੀ ਕਮਾਈ ਕੀਤੀ। ਦੋਸਤੋ, ਕੋਈ ਵੀ ਕੰਮ ਵੱਡਾ ਛੋਟਾ ਨਹੀਂ ਹੁੰਦਾ ਕਿ ਕੰਮ ਕਰਨ ਦੀ ਕਲਾਕਾਰੀ ਜ਼ਰੂਰ ਹੋਣੀ ਚਾਹੀਦੀ ਆ ਤੇ ਆਪਣੇ ਪਰਿਵਾਰ ਨੂੰ ਔਖੇ ਸਮੇਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਨਾ ਚਾਹੀਦਾ। ਇਸ ਵੀਰ ਨੇ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨ ਦੇ ਲਈ ਇਸ ਪੰਜਾਬ ਦੇ ਵਿੱਚ ਹੀ ਆਪਣਾ ਕੰਮ ਚਲਵਾਇਆ। ਤੇ ਦੋਸਤੋ, ਕੀ ਕਹਿਣਾ ਚਾਹੋਗੇ ਵੀਡੀਓ ਬਾਰੇ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ।